ਬਜਰੰਗ ਨਾਟਕ ਕਲੱਬ ਦੇ ਵੱਲੋਂ ਅੱਜ ਇੱਕ ਪ੍ਰੈਸ ਵਾਰਤਾ ਦਾ ਆਯੋਜਨ ਕੀਤਾ ਗਿਆ ਤੇ ਇਸ ਦੇ ਨਾਲ ਹੀ ਦੱਸ ਦਈਏ, ਪ੍ਰੈਸ ਵਾਰਤਾ ਕਰਕੇ ਕਾਰਡ ਵਿਮੋਚਨ ਦਾ ਕਾਰਜ ਵੀ ਕੀਤਾ ਗਿਆ ਤੇ ਇਸ ਪ੍ਰੋਜੈਕਟ ਦੇ ਚੇਅਰਮੈਨ ਨਿਤਿਨ ਲਾਡੀ ਦੀ ਅਧਿਅਕਸ਼ਤਾ ਦੇ ਹੇਠ ਇਹ ਸਾਰਾ ਕਾਰਜਕ੍ਰਮ ਕੀਤਾ ਗਿਆ, ਜਿੱਥੇ ਉਹਨਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਕਿ ਰਾਮਲੀਲਾ ਮੰਚਨ ਜਿਹੜਾ ਹੈ ਉਸ ਦੀ ਤਿਆਰੀਆਂ ਕਿਸ ਤਰ੍ਹਾਂ ਦੇ ਨਾਲ ਚੱਲ ਰਹੀਆਂ ਨੇ ਤੇ ਕਿਸ ਤਰ੍ਹਾਂ ਦੇ ਨਾਲ ਰਾਮਲੀਲਾ ਮੰਚਨ ਹੋਵੇਗਾ। ਤੇ ਇਸ ਦੇ ਨਾਲ ਹੀ ਉਹਨਾਂ ਨੇ ਦੁਸ਼ਹਿਰੇ ਮੇਲੇ ਦੀ ਵੀ ਜਾਣਕਾਰੀ ਸਾਂਝੀ ਕੀਤੀ, ਕਿਸ ਤਰ੍ਹਾਂ ਦੇ ਨਾਲ ਇਹ ਮੇਲਾ ਜਿਹੜਾ ਹੈ ਉਹ ਮਨਾਇਆ ਜਾਵੇਗਾ ਬਜਰੰਗ ਨਾਟਕ ਕਲੱਬ ਦੇ ਵੱਲੋਂ, ਤਮਾਮ ਕਮੇਟੀ ਮੈਂਬਰਾਂ ਦੇ ਵੱਲੋਂ। ਤੇ ਇਸ ਦੇ ਨਾਲ ਉਹਨਾਂ ਨੇ ਵੀ ਦੱਸਿਆ ਕਿ ਇਸ ਮੇਲੇ ਦੇ ਵਿੱਚ ਜਿਹੜਾ ਹੈ ਕੌਣ-ਕੌਣ ਸ਼ਿਰਕਤ ਕਰੇਗਾ। ਦੱਸ ਦਈਏ, ਵਿਧਾਇਕ ਅਸ਼ਵਨੀ ਸ਼ਰਮਾ, ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ, ਐਲਓਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਐਮਪੀ ਸੁਖਵਿੰਦਰ ਸਿੰਘ ਰੰਧਾਵਾ ਜਿਹੜੇ ਨੇ ਉਹ ਵੀ ਇੱਥੇ ਸ਼ਿਰਕਤ ਕਰਨਗੇ। ਤੇ ਆਓ ਹੁਣ ਕਲੱਬ ਦੇ ਮੈਂਬਰਾਂ ਦੇ ਨਾਲ ਗੱਲਬਾਤ ਕਰ ਲੈਂਦੇ ਕਿਸ ਤਰ੍ਹਾਂ ਦੇ ਨਾਲ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ ਤੇ ਹੋਰ ਕੀ ਕੁਝ ਨਵਾਂ ਜਿਹੜਾ ਇਸ ਸਾਲ ਦੇ ਮੇਲੇ ਦੇ ਵਿੱਚ ਹੋਵੇਗਾ।
ਸਿੰਘ ਠਾਕੁਰ ਜੀ ਔਰ ਸਾਡੇ ਪ੍ਰੋਜੈਕਟ ਚੇਅਰਮੈਨ ਮੇਲਾ ਦੁਸ਼ਹਿਰੇ ਦੇ ਸ਼੍ਰੀ ਨਿਤਿਨ ਮਹਾਜਨ ਲਾਡੀ, ਆਲ ਇੰਡੀਆ ਵਾਈਸ ਪ੍ਰੈਜ਼ੀਡੈਂਟ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚਾਰ ਤਰੀਕ ਨੂੰ ਮੈਂ ਸ਼ਹਿਰ ਵਾਸ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਚਾਰ ਤਰੀਕ ਨੂੰ, ਚਾਰ ਨੂੰ ਪ੍ਰਭੂ ਸ਼੍ਰੀ ਰਾਮ ਦੀ ਬਰਾਤ ਦੀ ਸ਼ੋਭਾ ਯਾਤਰਾ ਕੱਢੀ ਜਾਏਗੀ ਤੇ ਉਹਦੇ ਨਾਲ ਬਾਰਾਂ ਤਰੀਕ ਨੂੰ ਮੇਲਾ ਦੁਸ਼ਹਿਰਾ ਲਮੀਨੀਅਮ ਸਟੇਡੀਅਮ ਵਿਖੇ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਮੈਂ ਅਪੀਲ ਕਰਦਾ ਕਿ ਸਾਰੇ ਹੀ ਸ਼ਹਿਰ ਵਾਸੀ ਤੇ ਡਿਸਟ੍ਰਿਕਟ ਪਠਾਨਕੋਟ ਉੱਥੇ ਪਹੁੰਚ ਕੇ ਮੇਲੇ ਦੁਸ਼ਹਿਰੇ ਦੀ ਕਮੇ- ਮੇਲੇ ਦੁਸ਼ਹਿਰੇ ਦੀ ਰੌਣਕ ਨੂੰ ਵਧਾਇਆ ਜਾਏ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮਿਨੀ ਸਟੇਡੀਅਮ ਦੇ ਵਿੱਚ ਹੋ ਰਿਹਾ ਹੈ, ਜਿਹਦਾ ਕਿ ਹਰ ਸਾਲ ਹੁੰਦਾ ਹੈ ਔਰ ਬਜਰੰਗ ਨਾਟਕ ਕਲੱਬ ਹੀ ਪਠਾਨਕੋਟ ਦੇ ਵਿੱਚ ਉਹ ਇੱਕੋ ਸੰਸਥਾ ਜਿਹੜੀ ਕਰਵਾਉਂਦੀ ਹੈ। ਔਰ ਉਹਦੇ ਵਿੱਚ ਸ਼੍ਰੀਮਾਨ ਅਹ, ਮਾਨਯ ਮੰਤਰੀ ਜਿਹੜੇ ਸ਼੍ਰੀ ਕਟਾਰੂ ਚੱਕ ਜੀ ਆ ਰਹੇ ਨੇ, ਲਾਲਚੰਦ ਕਟਾਰੂ ਚੱਕ ਜੀ, ਰਮੇਸ਼ ਚੌਧਰੀ ਜੀ ਆ ਰਹੇ ਨੇ, ਬਾਕੀ ਜਿਹੜੇ ਆ ਲੋਕ ਅਸ਼ਵਨੀ ਜੀ ਆ ਰਹੇ, ਸਾਡੇ ਅਸ਼ਵਨੀ ਜੀ ਵਿਧਾਇਕ ਜਿਹੜੇ ਨੇ, ਨਰੇਸ਼ ਪੁਰੀ ਜੀ, ਸਾਰੇ ਹੀ ਜਿਹੜੇ ਇੱਥੋਂ ਦੇ ਗਣਮਾਨਯ ਲੋਕ ਨੇ, ਸਾਰੇ ਆ ਰਹੇ ਨੇ। ਇਹਦੇ ਵਿੱਚ ਕੋਈ ਪਾਰਟੀ ਨਹੀਂ, ਕੋਈ ਕੁਛ ਨਹੀਂ, ਸਾਰੇ ਹੀ ਇਕੱਠੇ ਹੁੰਦੇ ਨੇ। ਸਾਡੇ ਪਠਾਨਕੋਟ ਦੀ ਇਹ ਜਿਹੜੀ ਇੱਕ ਬੜੀ ਅੱਛੀ ਪਰੰਪਰਾ ਹੈ ਕਿ ਸਾਰੇ ਲੋਕ ਪਾਰਟੀਆਂ ਤੋਂ ਉੱਪਰ ਉੱਠ ਕੇ ਸਾਰੇ ਇਕੱਠੇ ਹੋ ਕੇ ਦੁਸ਼ਹਿਰੇ ਨੂੰ ਮਨਾਉਂਦੇ ਨੇ। ਉਹ ਬੜਾ ਹੀ ਸਾਰਿਆਂ ਨੂੰ ਆਸ਼ੀਰਵਾਦ ਮਿਲਦਾ ਹੈ।
ਪਿਛਲੇ ਕਈ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਅੱਜ ਬਜਰੰਗ ਨਾਟਕ ਕਲੱਬ ਦਾ ਕਾਰਡ ਵਿਮੋਚਨ ਹੈ। ਉਚੇਚੇ ਤੌਰ ਤੇ ਸਾਡੇ ਇਲਾਕੇ ਦੇ ਧਾਰਮਿਕ ਗੁਰੂ ਸੰਜੇ ਮੁਨੀ ਜੀ ਇੱਥੇ ਆਏ ਨੇ। ਮੈਂ ਉਹਨਾਂ ਦਾ ਕਲੱਬ ਦਾ ਪ੍ਰੋਜੈਕਟ ਚੇਅਰਮੈਨ ਹੋਣ ਦੇ ਨਾਤੇ ਬਹੁਤ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿਣਾ। ਤੇ ਬਾਕੀ ਤੇ ਸਾਰੀ ਕਲੱਬ ਦੀ ਟੀਮ ਹੈ, ਡਾਕਟਰ ਗੁਰਬਖਸ਼ ਚੌਧਰੀ ਜੀ ਆਏ ਨੇ, ਨਾਰਾਇਣਦੀਪ ਜੀ ਆਏ ਨੇ, ਰਕੇਸ਼ ਗੁਪਤਾ ਜੀ ਆਏ ਨੇ, ਚੇਅਰਮੈਨ ਸਾਹਿਬ ਆਏ ਨੇ, ਇਹ ਸਾਰੇ ਕਲੱਬ ਦੇ ਹੀ ਮੈਂਬਰ ਹੈ। ਦੋ ਤਰੀਕ ਨੂੰ ਰਾਮਲੀਲਾ ਦਾ ਮੰਚਨ ਸ਼ੁਰੂ ਕੀਤਾ ਜਾਏਗਾ।
ਔਰ ਚਾਰ ਨੂੰ ਰਾਮ ਬਰਾਤ ਸ਼ਹਿਰ ਦੇ ਵਿੱਚੋਂ ਹੁੰਦੇ ਹੋਏ ਰਾਮ ਭਵਨ ਜਾ ਕੇ ਵਿਸ਼ਰਾਮ ਕਰੇਗੀ। ਮੈਂ ਆਪਣੇ ਵੱਲੋਂ ਆਪਣੇ ਇਲਾਕਾ ਵਾਸੀਆਂ ਨੂੰ ਅਪੀਲ ਕਰਦਾ ਕਿ ਇਹ ਰਾਮ ਬਰਾਤ ਦੇ ਵਿੱਚ ਹਿੱਸਾ ਲੈ ਕੇ, ਰਾਮਲੀਲਾ ਦੇ ਮੰਚਨ ਦੇ ਵਿੱਚ ਹਿੱਸਾ ਲੈ ਕੇ, ਆਪਣਾ ਉੱਥੇ ਆ ਕੇ ਪ੍ਰਭੂ ਰਾਮ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਇਸ ਕਾਰਜਕ੍ਰਮ ਦੀ ਸ਼ੋਭਾ ਵੀ ਵਧਾਉਣ। ਉਹਦੇ ਨਾਲ ਹੀ ਨਾਲ ਬਾਰਾਂ ਤਰੀਕ ਨੂੰ ਜਿਹੜਾ ਸਾਡਾ ਬਿਗ ਗ੍ਰੈਂਡ ਵਾਲਾ ਸਟੇਡੀਅਮ ਦੇ ਵਿੱਚ ਦੁਸ਼ਹਿਰਾ ਹੁੰਦਾ, ਬਾਜਵਾ ਸਾਹਿਬ, ਤੁਹਾਨੂੰ ਯਾਦ ਹੋਏਗਾ ਕਿ ਪਿਛਲੀ ਵਾਰੀ ਚੌਦਾਂ ਹਜ਼ਾਰ ਦੀ ਗਿਣਤੀ ਉੱਥੇ ਪਬਲਿਕ ਦੀ ਹੋਈ ਹੈ, ਜਿਹੜਾ ਕਿ ਆਲੇ ਦੁਆਲੇ ਦੇ ਚਾਰ ਪੰਜ ਜ਼ਿਲ੍ਹਿਆਂ ਦਾ ਇਸ ਵੇਲੇ ਸਭ ਤੋਂ ਵੱਡਾ ਦੁਸ਼ਹਿਰਾ ਬਜਰੰਗ ਨਾਟਕ ਕਲੱਬ ਦੇ ਦੁਆਰਾ ਮੰਚਨ ਕੀਤਾ ਜਾਂਦਾ। ਮੈਂ ਸਾਰਾ ਇਲਾਕਾ ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ, ਪ੍ਰਧਾਨ ਕੁਲਵੰਤ ਰਾਏ ਜੀ ਬੈਠੇ ਨੇ, ਉਹਦੀ ਅਗਵਾਈ 'ਚ ਹੀ ਸਾਰਾ ਕੰਮ ਹੁੰਦਾ, ਤੇ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਇੱਕ ਵਾਰੀ ਦੁਬਾਰਾ ਅਪੀਲ ਕਰਦਾ ਵੀ ਇਹ ਸਾਰੇ ਲੋਕ ਇਸ ਮੰਚਨ ਦਾ ਹਿੱਸਾ ਬਣਨ, ਉੱਥੇ ਸ਼੍ਰੀ ਪ੍ਰਭੂ ਸ਼੍ਰੀ ਰਾਮ ਦਾ ਆਸ਼ੀਰਵਾਦ ਲੈਣ ਤੇ ਸਾਨੂੰ ਵੀ ਜਿਹੜੀ ਟੀਮ ਅਸੀਂ ਕੰਮ ਕਰ ਰਹੇ ਹਾਂ, ਜਿਹੜੇ ਨੌਜਵਾਨ ਸਾਥੀ ਕੰਮ ਕਰ ਰਹੇ, ਇਹਨਾਂ ਨੂੰ ਆਪਣਾ ਆਸ਼ੀਰਵਾਦ ਦੇਣ। ਧੰਨਵਾਦ।
देना है कि हमारे में श्रीमान संजय मुनि जी, जो कि बहुत ही भारत में नहीं, भारतवर्ष के बाहर भी उनका नाम है, बड़े ही विख्यात स्वामी हैं और सभी की उनकी जो जहाँ आज आने पे उनका मैं अपनी तरफ से और बजरंग नाटक क्लब की तरफ से कार्ड विमोचन पे आने पे उनका बहुत बहुत स्वागत करता हूँ। ये हमारा जो मंचन है दो अक्टूबर से शुरू किया जाएगा और बारह अक्टूबर तक किया जाएगा और चार अक्टूबर को बजरंग नाटक क्लब की बारात शिव मंदिर मोहल्ला जंदरिया से निकलेगी और पूरे बाजार से होते हुए राम भवन पहुंचेगी। हर साल की तरह इस साल भी जिसमें राम बारात का स्वागत messrs Karamchand and sons family करते हैं, वही करेंगे और मंडी वाले हैं जो। और इसके बाद बजरंग नाटक क्लब का दशहरा बारह अक्टूबर को हर साल की तरह, जैसे कि नितिन लाडी जी ने, मेरे छोटे भाई ने, जो प्रोजेक्ट चेयरमैन, उन्होंने बता दिया है कि उस दिन बहुत ही धूमधाम से मनाया जाएगा और पूरे चार पांच जिलों से लोग आते हैं यहाँ देखने और स्टेडियम पूरा भरा होता है, वो सभी आएंगे। और इसमें जो सबसे बढ़िया बात है कि जो दशहरे की रावण की प्रतिमा को आग लगाएंगे वो थ्रू उसके होगी, रिमोट के थ्रू, और बहुत ही भव्य काम होगा वहाँ, बहुत ही अच्छा चल रहा है। और इस मौके पे जो हमारे प्रोजेक्ट चेयरमैन हैं वो पूरा दिल लगा के काम कर रहे हैं, पूरा ही सहयोग देते हैं, अपना होटल और हर जगह वो बजरंग नाटक क्लब को पूरा सहयोग हर साल की तरह दे रहे हैं। मैं उनका भी धन्यवाद करता हूँ। स्वामी संजय मुनि जी जो आए हैं उनका धन्यवाद करता हूँ। आर एस बाजवा जी हैं जो हमारे वाइस चेयरमैन हैं, उनका भी स्वागत करता हूँ। और इसके साथ हमारे डॉक्टर गुरबख्श चौधरी जी जो हमारे बजरंग नाटक क्लब की शोभा बढ़ाने आए हैं आज, उमेश जंजुआ जी, राजेंद्र शर्मा जी, तीक्ष्ण जी और सिंह सभा के जो प्रधान हैं वो भी आए हैं, उनका भी मैं बहुत बहुत धन्यवाद करता हूँ।
राकेश गुप्ता जी हैं, लाडी जी हैं, चंदन जी हैं, सारे ही जो क्लब के बहुत ही दिल लगा के काम करते हैं।
ਕੁਲਵੰਤ ਰਾਏ।
और कुलवंत राय जी जो हमारे प्रधान हैं, जो कि दिन रात एक करते हैं और उनका सहयोग तो सराहनीय है ही है। उनकी पूरी टीम को लेके साथ चलते हैं। मैं आज ज़्यादा न कहता हुआ सभी को, इलाका वासियों को कहूँगा कि राम बारात पे भी आएँ और दशहरे पे भी अपना सभी आएँ और भगवान राम जी का आशीर्वाद लें, ताकि हम उनके कदम चिन्हों पे चलते हुए आगे बढ़ें। धन्यवाद।
की बात है कि बजरंग नाटक क्लब रामलीला pathankot ग्राउंड में, जैसे लाडी जी ने सब कुछ बता दिया है कि, कि एक रामलीला का आयोजन बहुत ही भव्य तरीके से पूरे जिले के अंदर बड़ी धूमधाम से मनाया जाता है, जिसमें हजारों की संख्या के तादाद में वहाँ पब्लिक उपस्थित होती है। इसमें मैं शहरवासियों को ये कहना चाहूँगा, pathankot वासियों को, कि जहाँ रामलीला ग्राउंड के अंदर माता का, जहाँ प्रभु रामचंद्र जी के योग के द्वारा चौदह साल का जो इतिहास वहाँ पढ़ा जाता है, वहाँ जाकर हम उनके गुणों को धारण करके अपने जीवन में उतारें और वही तो हमारा जीवन सफल हो सकता है। और वर्तमान समय में चाहिए किसी चीज़ की जरूरत है जाकर हमारे हिंदू समाज के अंदर, वर्तमान समाज के अंदर इन्हीं चीज़ों के आधार पर प्रभु राम जी के बताए गए गुणों के मार्गदर्शन को प्राप्त करके अपने जीवन को धन्य बनाए। धन्य है ये कमेटी, एक विशाल आयोजन, चाहे चेयरमैन साहब है या लाडी जी है, वकील साहब है, प्रधान है, जितने भी मेंबर कमेटी के सदस्य है, मैं तो उनको कहना चाहूँगा कि प्रातः कार्यक्रम तो वकील साहब को पता, हमारे बड़े ऐसे ही चलते रहते हैं और हम करते ही रहते हैं। आज पैंतालीस साल हो गए, तो एक ऐसा मौका आगामी आने वाला समय में हमारे हाथों में भी दिया जाए और हमारे मंडल को दिया जाए कि संपूर्ण कार्यक्रम के भागीदार हम भी उसमें बन सके। तो मैं तो ये चाहूँगा कि देवाधिदेवों की भक्ति से ही शक्ति का मार्गदर्शन प्राप्त होता है और भक्ति शक्ति रूपांतर में कहता है ना, प्रभु राम जी के जब हम गीत गाते थे, कहते कि सरजू के खड़े किनारे, ए, सरजू के खड़े किनारे भगवान मांग रहे नैया। प्रभु परमात्मा का एक दृश्य होता है जो इस बारह दिन के अंदर, नौ दिन के अंदर, आठ दिन के अंदर, बारात से लगा के अंतिम समय तक, दशहरा तक सब प्रकार के कार्यक्रम इसी के अंदर उपलब्ध होती है। तो पूरे राम जी के बारे में पूरा चरित्र वर्णन इसी के अंदर होता है। तो ज्यादा से ज्यादा pathankot वासी वहां पहुंचकर इस रामलीला के द्वारा कराए गए कार्यक्रम के बारे में और वहां पर पहुंचकर अपने गुणों को प्रभु जी के दान करके अपने जीवन को धन्य बनाए। तो इसी शब्दों के साथ मंगल।
ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਬਜਰੰਗ ਨਾਟਕ ਕਲੱਬ ਦੇ ਦੁਆਰਾ ਕਰਾਏ ਗਏ ਕਾਰਡ ਵਿਮੋਚਨ ਦੇ ਮੁਤੱਲਕ। ਪਹਿਲੇ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਆਪਣੇ ਕਲੱਬ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ, ਵਿਸ਼ੇਸ਼ ਅਤਿਥੀ ਆਪਣੇ ਚੰਦਰ ਮੁਨੀ ਜੀ ਦਾ, ਡਾਕਟਰ ਸੰਜੇ ਮੁਨੀ ਜੀ ਦਾ ਤੇ ਸਾਡੇ ਚੇਅਰਮੈਨ ਸਾਹਿਬ ਸ਼੍ਰੀ ਰਵਿੰਦਰ ਸਿੰਘ ਠਾਕੁਰ ਜੀ ਦਾ, ਜਿਨ੍ਹਾਂ ਦੀ ਸਰਪ੍ਰਸਤੀ ਵਿੱਚ ਆਉਣ ਤੋਂ ਬਾਅਦ ਬਜਰੰਗ ਨਾਟਕ ਕਲੱਬ ਨੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕੀਤੀ ਹੈਗੀ ਹੈ।
ਸੰਜੇ।
ਇਸ ਤੋਂ ਬਾਅਦ ਮੈਂ ਸ਼ੁਕਰਗੁਜ਼ਾਰ ਹਾਂ ਨਿਤਿਨ ਲਾਡੀ ਜੀ ਦਾ, ਜਿਹੜੇ ਸਾਡੇ ਪ੍ਰੋਜੈਕਟ ਚੇਅਰਮੈਨ ਹੈਗੇ ਆ ਤੇ ਨਾਲ ਹੀ ਆਪਣੇ ਪ੍ਰਧਾਨ ਜੀ ਕੁਲਵੰਤ ਰਾਏ ਜੀ ਦਾ। ਕੋਈ ਵੀ ਪ੍ਰੋਗਰਾਮ, ਭਾਵੇਂ ਸਪਿਰਚੁਅਲ ਹੈਗਾ, ਭਾਵੇਂ ਸੋਸ਼ਲ ਹੈਗਾ, ਇਹ ਅਸੀਂ ਆਰਗੇਨਾਈਜ਼ ਤੇ ਕਰਦੇ ਹੈਗੇ ਆ, ਪਰ ਸ਼ਰਧਾਲੂ ਜਿਹੜੇ ਸ਼ਰਧਾਲੂ ਹੁੰਦੇ ਆ, ਉਹਨਾਂ ਦੀ ਸ਼ਮੂਲੀਅਤ ਤੋਂ ਬਗੈਰ ਨਾ ਉਸ ਤੇ ਸਕਸੈਸਫੁਲ ਹੁੰਦਾ। ਇਸ ਵਾਸਤੇ ਮੇਰੀ ਜ਼ਿਲ੍ਹਾ ਪਠਾਨਕੋਟ ਦੀ ਆਮੋ ਖਾਸ ਰਿਆਇਆ ਨੂੰ ਹੱਥ ਜੋੜ ਕੇ ਬੇਨਤੀ ਹੈਗੀ ਆ ਕਿ ਭਾਵੇਂ ਉਹ ਰਾਮ ਬਰਾਤ ਆ, ਭਾਵੇਂ ਰਾਮਲੀਲਾ ਹੈਗੀ ਆ, ਭਾਵੇਂ ਦੁਸਹਿਰਾ ਦਹਨ ਹੈਗਾ, ਹਰ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਨ ਤੇ ਉਹਦਾ ਸਾਥ ਤੇ ਉਹਦਾ ਹਿੱਸਾ ਬਣਨ ਤੇ ਆਪਣੇ ਵੱਲੋਂ ਸ਼੍ਰੀ ਰਾਮਚੰਦਰ ਜੀ ਦੇ ਪਵਨ ਚਿੰਨ੍ਹਾਂ ਉੱਤੇ ਚੱਲਣ ਤੇ ਆਪਣਾ ਜੀਵਨ ਧੰਨਯ ਬਣਾਉਣ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਵਾਰ ਸਾਡੇ ਰੋਹਿਤ ਸਾਇੰਟਿਸਟ ਦੁਆਰਾ ਜਿਹੜੇ ਤਿੰਨ ਪੁਤਲੇ ਦਹਨ ਕੀਤੇ ਜਾਂਦੇ ਹੈਗੇ ਆ, ਉਹਨਾਂ ਨੂੰ ਰਿਮੋਟ ਕੰਟਰੋਲ ਨਾਲ ਦਹਨ ਕੀਤਾ ਜਾਏਗਾ, ਜਿਹੜਾ ਜਿਹੜਾ ਕਿ ਜ਼ਿਲ੍ਹਾ ਪਠਾਨਕੋਟ ਦੀ ਹਿਸਟਰੀ ਵਿੱਚ ਪਹਿਲੀ ਵਾਰੀ ਹੋਏਗਾ। ਇੱਕ ਵਾਰ ਫੇਰ ਮੈਂ ਹਰ ਬੰਦੇ ਨੂੰ, ਆਮੋ ਖਾਸ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇਹ ਪ੍ਰੋਗਰਾਮ ਵਿੱਚ ਆਉਣ ਤੇ ਇਹਦੀ ਸ਼ਾਨ ਬੜ੍ਹਾਉਣ। ਬੋਲ ਸਿਆਪਤੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।